ਪਹਿਲਾ ਸਟਾਪ ਦੇਖੋ ਕਿੰਨੀ ਸੋਹਣੀ ਜਗ੍ਹਾ, ਇਹ ਸਾਡਾ ਪਹਿਲਾ ਸਟਾਪ ਆ।
ਚੱਲ ਮੈਨੂੰ ਧੁੱਪ ਲੱਗ।
ਸਾਰੀ ਫੈਮਿਲੀ ਡੱਡੂ ਬਣਾਇਆ ਦੇਖੋ ਜੀ, ਪੱਥਰ ਦੇ ਉੱਤੇ ਕੀਤੀ ਪੂਰੀ ਕਲਾਕ੍ਰਿਤੀ ਤੇਰੀ।
ਜ਼ਿਆਦਾ ਹੀ ਉੱਚਾ ਹੀ। ਮਾਈ ਗੋਡ,
ਓਹੋ,
ਇਹ ਵੀ ਕੰਮ ਲੈ ਜਾ।
ये क्या कर रहे हो वश? ये वश शाम में मैं तुम्हें शराब देता हूँ। ਕੀ ਬਣ ਰਿਹਾ ਭੈਣ ਜੀ ਇਹ?
ਆਲੂ ਕੁਲਚਾ।
ਆ ਦੇਖੋ ਦੇਖੋ।
ਆਲੂ ਵਾਲੇ ਪਰੌਂਠੇ।
ਅਨੀਅਨ
ਆ ਫਿਨਿਸ਼।
ਅੱਜ ਹੀ ਪਹਿਲੀ ਵਾਰੀ ਟਰਾਈ ਕਰਨ ਲੱਗੇ ਆ। ਇਹ ਪਰੌਂਠੇ ਬਣੇ ਹੋਏ ਤਿਆਰ ਹੋਏ ਪਏ ਨੇ, ਬਸ ਗਰਮ ਕਰਕੇ ਕਹਿੰਦੇ ਦਹੀਂ ਲਿਆਂਦਾ ਨਾਲ ਖਾਣੇ ਨੇ। ਆਹ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਨਾ ਬੜੇ ਵਧੀਆ ਟੂਰ ਤੇ ਚੱਲੇ ਆ, ਬਾਏ ਰੋਡ ਚੱਲੇ ਆ ਸਿਡਨੀ ਨੂੰ। ਤੇ ਅਸੀਂ ਦੋ ਦਿਨਾਂ 'ਚ ਪਹੁੰਚਣਾ, ਨੌ ਸੌ ਕਿਲੋਮੀਟਰ ਆ ਜਿਹੜਾ ਅਸੀਂ ਦੋ ਦਿਨਾਂ 'ਚ ਟਰੈਵਲ ਕਰਨਾ, ਰਾਹ 'ਚ ਰੁਕ ਰੁਕ ਕੇ ਜਾਣਾ। ਤੇ ਬਾਏ ਰੋਡ ਹੀ ਆ ਜਿਹੜਾ ਵਲੌਗ ਸਾਰਾ ਬਾਏ ਰੋਡ ਹੀ ਬਣਨਾ। ਸਿਡਨੀ ਤੇ ਥੋੜਾ ਘੁੰਮਣਾ, ਜ਼ਿਆਦਾ ਰਾਹ 'ਚ ਘੁੰਮਣਾ। ਤੇ ਮਾੜਾ ਹਰਜਸ ਦਿਖਾ ਮਾੜਾ ਸਮਾਨ ਇੱਕ ਵਾਰੀ ਆਪਣਾ, ਗੱਦੇ ਟੈਚੀ ਕਿੱਦਾਂ ਰੱਖੇ ਆ ਨਾ ਆਪਣਾ।
ਦਿਖਾ ਰਹੇ ਆ ਵੀ ਅਸੀਂ ਆਉਂਦੇ ਹੋਏ ਇੱਕ ਵਾਰੀ ਹੋਰ ਦਿਖਾਵਾਂਗੇ ਵੀ ਆਉਂਦੇ ਹੋਏ ਕੀ ਹਾਲ ਹੋਊਗਾ।
ਇਹ ਜਾਣਦਾ ਵਾ, ਉਹਨਾਂ ਦੇਖੋ ਕੀ ਬਣਦਾ।
ਅਸੀਂ ਟੈਡੀ, ਕੰਬਲ, ਪਿਲੋ ਸਾਰਾ ਕੁਝ ਰੱਖਿਆ।
ਇੱਧਰ ਹੀ ਕੰਬਲ ਜਪਜੀ ਨੇ ਵਿੱਚ ਹੀ ਰੱਖਿਆ ਆਪਣਾ ਨਾਲ, ਪੂਰਾ ਬੈੱਡ ਹੀ ਲਾਇਆ ਜਪਜੀ ਨੇ।
ਬਸ ਬੈੱਡ ਕਰਕੇ ਅੰਦਰ ਸਾਲ।
ਯੈਸ
ਕੋਈ ਆਂਦੀ ਨਾ।
ਭਾਜੀ ਲਰਨਰ ਲਾਇਸੈਂਸ ਬਣਾ ਲਿਆ ਭਾਜੀ ਨੇ।
ਨਹੀਂ, ਉਹ ਮੈਂ ਲਾਉਣਾ ਨਾ ਬਹਿ ਕੇ ਉੱਥੇ ਉਧਰ ਸਾਈਡ ਤੇ।
ਚਲੋ
ਆ ਨਵੀਂ ਜੈਕਟ ਖਰੀਦੀ ਹੈ ਮੈਂ ਟੋਪੀ।
ਅਮਨ ਕਹਿੰਦੀ ਸੀ ਬਲਜਿੰਦਰ ਨਾਲ ਦੀ ਸੇਮ ਖਰੀਦ ਲਈ।
ਹਰ ਜੈਸੇ ਸੀ, ਹਰ ਜੈਸਾ।
ਚਲੋ ਮਿਲਦੇ ਆ। Brisbane to Sydney ਸਾਡਾ ਪਹਿਲਾ ਸਟਾਪ ਜਿਹੜਾ ਉਹ ਕੂਲਨਗਾਟਾ ਗੋਲਡ ਕੋਸਟ, ਤੇ ਉੱਥੇ ਅਸੀਂ ਤਕਰੀਬਨ ਅੱਧੇ ਘੰਟੇ ਲਈ ਰੁਕਣਾ। ਜਿੰਨੇ ਜਿੰਨੇ ਬ੍ਰਿਸਬੇਨ ਤੋਂ ਸਿਡਨੀ ਜਾਣਾ, I think best stop ਜਿਹੜਾ ਉਹ ਕੂਲਨਗਾਟੇ ਹੈਗਾ, ਕਿਉਂਕਿ ਇੱਕ ਤੇ ਘੰਟਾ ਡੇਢ ਘੰਟਾ ਡਰਾਈਵ ਹੋ ਜਾਂਦੀ ਆ, ਤੇ ਇੱਕ ਜਿਹੜਾ ਉੱਥੇ ਬਹੁਤ ਸੋਹਣੀ ਜਿਹੜੀ ਵਾਕ ਆ, ਬੀਚ ਦਾ ਦ੍ਰਿਸ਼ ਆ ਸਵੇਰੇ ਸਵੇਰ, ਉਹ ਵਧੀਆ ਲੱਗੂਗਾ।
Hello.
Hello, say hello to everyone.
Hello. Hello. Hello.
Sat Sri ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਛਾ ਸਹੀ।
ਸਾਡਾ ਪਹਿਲਾ ਸਟਾਪ ਹੈ ਜੀ ਬ੍ਰਿਸਬੇਨ ਤੋਂ ਚੱਲ ਕੇ, ਇਹ ਹੈਗਾ ਕੂਲਨਗਾਟਾ। ਤੇ ਜਿਹੜਾ ਕੂਲਨਗਾਟਾ ਇਹ ਇਹ ਨਿਊ ਸਾਊਥ ਵੇਲ ਤੇ ਕੁਈਨਸਲੈਂਡ ਦੇ ਬਾਰਡਰ ਤੇ ਆ। ਤੇ ਇੱਥੇ ਨਾ ਇਹਦੀ ਖਾਸੀਅਤ ਇਹ ਆ ਵੀ ਤੁਸੀਂ ਦੋਵੇਂ ਹੀ ਸਟੇਟਾਂ ਦੇ ਵਿੱਚ ਐਂਟਰ ਹੁੰਦੇ ਆ, ਵੀ ਥੋੜਾ ਜਿਹਾ ਪਿੱਛੇ ਜਾਂਦੇ ਆ ਤੇ ਕੁਈਨਸਲੈਂਡ ਆ, ਤੇ ਇੱਕ ਕਿਲੋਮੀਟਰ ਅੱਗੇ ਆ ਕੇ ਨਿਊ ਸਾਊਥ ਵੇਲਸ ਸ਼ੁਰੂ ਹੋ ਜਾਂਦਾ। ਵੀ ਦੋ ਬਾਰਡਰਾਂ ਦੇ ਉੱਤੇ ਇੱਕ ਬਣਿਆ ਹੋਇਆ ਛੋਟਾ ਜਿਹਾ ਟਾਊਨ ਆ। ਤੇ ਇੱਥੇ ਹੀ ਇੱਕ ਵਾਕ ਜਿਹੜੀ ਬਹੁਤ ਮਸ਼ਹੂਰ ਵਾਕ ਆ, ਇਹ ਵਾਕ ਆਪਾਂ ਕਰਨੀ ਆ। ਤੇ ਤੁਸੀਂ ਵੀਡੀਓ ਦੇਖ ਨਹੀਂ ਰਹੇ ਕਿੰਨਾ ਜਿਹੜਾ ਉਹ ਵਧੀਆ ਮਾਹੌਲ ਆ ਇੱਥੋਂ ਦਾ।
ਤੇ ਜਿਹੜੇ ਸਾਰੇ ਰੂਲ ਆ, ਸਾਰੇ ਜਿਹੜੇ ਦੂਜੀ ਸਟੇਟ ਦੇ ਹੀ ਆ।
ਉਹ ਲਿਖਿਆ ਉੱਤੇ ਕੁਈਨਸ
ਕਿੱਦਾਂ ਕੀ ਲਿਖਿਆ?
ਉਹ ਲਿਖਿਆ ਉੱਤੇ Queensland and New South Wales the border.
ਚਾਵੇ ਲਿਖਿਆ। ਓਕੇ, ਅਠਾਰਾਂ ਸੌ ਤਰੇਹਠ ਦੇ ਵਿੱਚ ਇਹਨਾਂ ਨੇ ਇਹਨੂੰ ਜਿਹੜਾ ਉਹ ਨਿਊ ਸਾਊਥ ਵੇਲਸ ਦੇ ਵਿੱਚ ਐਂਟਰ ਕੀਤਾ।
ਪਹਿਲਾਂ ਕੁਈਨ ਪਹਿਲਾਂ ਕੁਈਨਜ਼ਲੈਂਡ ਹੁੰਦਾ ਸੀ।
ਪਹਿਲੋਂ ਕੁਈਨਜ਼ਲੈਂਡ ਜੀ, ਓਕੇ। ਤੇ ਇਹ ਬਿਲਕੁਲ ਬੀਚ ਦੇ ਕੰਢੇ ਆ। ਇੱਥੇ ਇੰਟਰਨੈਸ਼ਨਲ ਏਅਰਪੋਰਟ ਵੀ ਹੈਗਾ।
ਔਰ ਇੱਕ ਲਾਈਨ ਤੇ ਵੀ ਮੈਪ ਤੇ ਔਰ ਇੱਕ
ਹਾਂ, ਮੈਪ ਦੇ ਵਿੱਚ ਵੀ ਕਹਿੰਦਾ ਗੁਲਸ਼ਾਨ ਕਹਿੰਦਾ ਦਿਖਾ, ਬਾਰਡਰ ਲਾਈਨ ਬਣੀ ਹੈ ਸਟੇਟ ਦੀ।
ਅੱਛਾ, ਬਾਰਡਰ ਲਾਈਨ ਬਣੀ ਆ।
ਤੇ ਹੁਣ ਅਸੀਂ ਉੱਥੇ ਵਾਕ ਤੇ ਥੋੜਾ ਜਿਹਾ ਜਾਣਾ।
ਅੱਛਾ, ਇੱਧਰ ਕੁਈਨਜ਼ਲੈਂਡ ਹੈ।
ਤੇ ਸਾਡਾ ਪਹਿਲਾ ਸਟਾਪ ਦੇਖੋ ਕਿੰਨੀ ਸੋਹਣੀ ਜਗ੍ਹਾ ਇਹ ਸਾਡਾ ਪਹਿਲਾ ਸਟਾਪ ਆ।
ਚੱਲ ਮੈਨੂੰ ਧੁੱਪ ਲੱਗ।
ਸਾਰੀ ਫੈਮਿਲੀ ਆ ਗਈ ਆ। ਸਮਾਨ ਸਮੂਨ ਇਕੱਠਾ ਜਿਹੜਾ ਰਹਿ ਰੂ ਗਿਆ ਉਹ ਵੀ ਸਾਰਾ ਹੀ ਲੈ ਆਂਦਾ ਇਹਨਾਂ ਨੇ। ਤੇ ਇਹ ਹੈਗਾ ਟਵੀਡ ਹੈਡਸ ਡੇਂਜਰ ਪੁਆਇੰਟ।
ਅਸੀਂ ਨਿਊਜ਼ ਪੇਪਰ ਵੀ ਖਰੀਦ ਕੇ ਲਿਆਏ ਪੜਨ ਵਾਸਤੇ ਧੁੱਪ 'ਚ ਬਹਿ ਕੇ ਅਖਬਾਰ ਦੇਖੋ।
ਭੈਣ ਜੀ ਨੇ ਅਖਬਾਰ ਵੀ ਲਾਏ। ਤੇ ਆ ਪਿੱਛੋਂ ਦੇਖੋ ਕਿੰਨੀ ਸੋਹਣੀ ਜਗ੍ਹਾ। ਹੁਣ ਤੁਹਾਨੂੰ ਥੱਲੇ ਜਾ ਕੇ ਥੋੜੀ ਜਿਹੀ ਵਾਕ ਕਰਕੇ ਦਿਖਾਉਣੇ ਆ। ਥੱਲੇ ਬਹੁਤ ਸੋਹਣੀ ਵਾਕ ਆ। ਆ ਦੇਖੋ, ਤੜਕੇ ਤੜਕੇ ਹੀ ਅਸੀਂ ਤੜਕੇ ਤੁਰ ਪਏ ਸੀ, ਉਹਦਾ ਕਰਕੇ ਅਜੇ ਸੱਤ ਅੱਠ ਕੁ ਦਾ ਹੀ ਟਾਈਮ ਹੈ, ਅਜੇ ਅੱਠ ਸਾਢੇ ਅੱਠ ਹੋਏ ਆ।
ਯਾਰ ਮੈਂ ਵੀ ਦੂਜੀ ਐਨਕਾਂ ਲਾਉਣੀ, ਮੈਂ ਚਾਬੀ ਦੇ।
ਤੇ ਇੱਧਰ ਬੀਚ ਵੀ ਹੈਗਾ, ਇੱਧਰ ਕੈਫੇ ਵੀ ਬਣਿਆ ਨਾਲ ਉੱਥੇ। ਤੇ ਆਪਾਂ ਥੱਲੇ ਵਾਕ ਤੇ ਜਾਂਦੇ, ਥੱਲੇ ਦੇਖ ਕੇ ਆਉਣੇ ਜਾ ਕੇ।
I want to ਨਹੀਂ
ਤੈਨੂੰ ਪਾਣੀ ਚ ਡੁਬੋ ਦੇਣਾ ਸੀ।
ਪਾਣੀ 'ਚ ਡੁਬੋਣਾ ਤੈਨੂੰ ਕੁਰਬਾਨ ਇਹਨਾਂ ਨੇ।
ਨਹੀਂ
ਮੈਂ ਕਿਹਾ throw it in the water ਤੇ ਦਈਏ ਤੇ ਸਵਿਮਿੰਗ।
ਹਾਂ, ਇੱਧਰ ਕੈਫੇ ਕੈਫੇ ਆ ਇੱਧਰ, ਕਾਫੀ ਉੱਚੇ ਆ ਆਪਾਂ।
ਆਪਾਂ ਉੱਥੇ ਥੱਲੇ ਚੱਲੀਏ। ਆਪਾਂ ਥੱਲੇ,
ਹਾਂ ਹਾਂ, ਥੱਲੇ ਜਾਂਦੇ।
ਪਰ ਥੱਲੇ ਪਾਰਕਿੰਗ ਉੱਧਰ ਹੈ।
ਵਾਓ, ਉਹ ਦੇਖੋ, ਉਹਦੇ
Wait, wait, wait.
ਕੀ ਉਹ ਵਾਹ ਜੀ ਵਾਹ, ਇਹ ਕਿੱਥੋਂ ਬੈਠਾ ਜਾਨਵਰ
ਕਿਹੜਾ ਜਾਨਵਰ?
Look.
ਆਵੇ?
ਵਾਓ,
ਭਾਜੀ ਆਨੰਦ ਲੈ ਰਿਹਾ ਕੁਦਰਤ ਦਾ।
ਮੈਂ
ਤੇਰਾ ਟੋਏ ਕਿੱਥੇ?
ਆ ਦੇਖ,
ਉਹ ਤੇਰਾ ਟੋਏ ਉਧਰ ਅੱਗੇ ਦੇਖ।
ਜਾਣਾ।
ਇਹਨੂੰ ਡੇਂਜਰ ਪੁਆਇੰਟ ਵਾਕ ਕਹਿੰਦੇ ਆ ਇੱਥੇ। ਦੇਖੋ ਕਿੰਨਾ ਸੋਹਣਾ, ਲੋਕੀ ਵਾਕ ਕਰਨ ਆਉਂਦੇ ਆ।
ਉਹ ਇੱਕ ਵੀਲ।
ਸਵਿਮ ਵੀ ਕਰ ਲਿਆ ਲੋਕ। ਆ ਦੇਖੋ ਵਿੱਚ
ਓਏ, ਉੱਧਰ
ਛੱਲਾਂ ਵੱਜ ਰਹੀਆਂ ਆ ਕੇ ਪੱਥਰਾਂ ਨਾਲ ਠਾ ਠਾ ਕਰਕੇ।
ਨਹੀਂ ਆ ਗਏ ਇੰਦਾ। ਉਹਦੇ ਉੱਪਰ ਜਾਣਾ।
ਉਹ ਤੇਰੀ, ਸਮੁੰਦਰ ਬਹੁਤ ਵਿਸ਼ਾਲ ਹੈ, ਵਾਹ।
ਇੱਥੋਂ ਤੱਕ ਆਏ।
ਨਿਸ਼ਾਨ ਕਹਿੰਦਾ ਸਾਈਕਲੋਨ ਚ
ਸੈਕਿੰਡ ਵਰਲਡ ਵਾਰ ਵੇਲੇ ਜਾਪਾਨ ਦੇ ਸ਼ਿਪ ਨੇ ਇੱਥੇ ਹਮਲਾ ਕਰਕੇ ਢਾਤਾ ਹੈ। ਆ ਦੇਖੋ, ਸਮੁੰਦਰ ਵਿੱਚ ਦੀ ਉਦੋਂ ਜੋ ਸੈਕਿੰਡ ਵਰਲਡ ਵਾਰ ਵਿੱਚ ਜਾਪਾਨ ਦੇ ਸ਼ਿਪ ਇੱਥੇ ਆਏ। ਵਾਹ!
ਹੁਣ ਉਹਦੇ ਚ ਕੋਈ ਬਿਲਡਿੰਗ ਦੇ ਅੰਦਰ ਇੱਕ ਮਿੰਟ।
ਇੱਧਰ ਹੁਣ ਭੈਣ ਜੀ ਨੇ ਗੋਲਡ ਕੋਸਟ ਦੇਖ ਰਿਹਾ ਵਿਊ। ਗੋਲਡ ਕੋਸਟ ਉਹ ਵਾਹਵਾ ਦੂਰ ਆ ਤੇ ਪਰ ਇਹਦੇ ਦਿਖ ਜਾਂਦਾ ਹੈ ਨਾ।
ਹਾਂ, ਨੇੜੇ ਦਿਖ ਰਿਹਾ ਹੈ।
ਤੇ ਵੀ ਇਹ ਵੀ- ਇਹ ਜਦੋਂ ਮੱਛੀਆਂ ਵਗੈਰਾ ਆਉਂਦੀਆਂ ਨਾ ਇੱਥੇ, ਜਦੋਂ ਮੰਨ ਲਓ ਡਾਲਫਿਨ ਵਗੈਰਾ ਦੂਰ ਤੇ ਹਾਂ, ਉਹਦੇ ਨਾਲ ਦਿਖਦੇ, ਉਹਦੇ ਵਾਸਤੇ ਜ਼ਿਆਦਾ ਵਿਊ।
ਹਾਂ, ਅੱਛਾ, ਉਹ ਦਿਖ ਜਾਂਦੇ ਆ।
ਜਾਂ ਸਮੁ- ਸ਼ਾਮ ਨੂੰ ਜਦੋਂ ਛੁਪਦਾ ਨਾ ਸੂਰਜ, ਉਦੋਂ ਇਹਦਾ
ਬੰਦ ਕਰਨਾ।
ਇਹ ਜ਼ਿਆਦਾਤਰ ਪੇਡ ਹੀ ਹੁੰਦੇ, ਪਰ ਇਹ ਕੌਂਸਲ ਵੱਲੋਂ ਇੱਥੇ ਫ੍ਰੀ ਲਾਇਆ।
ਮਾਰੇ ਦਿਖੂਗਾ।
ਤੇ ਇੱਥੇ ਨਾ ਆ ਕੂਲਨ ਗਾਟੇ ਇੱਕ ਨਾ ਪੂਲ ਤੁਹਾਨੂੰ ਦਿਖਾਉਣਾ। ਤੇ ਉਹ ਜਿਹੜਾ ਪੂਲ ਆ ਨਾ, ਉਹ ਭਾਜੀ ਆ ਕੁਦਰਤੀ ਪੂਲ ਆ ਕਹਿੰਦੇ ਬਣਿਆ, ਜਿੱਦਾਂ ਪਾਣੀ ਸਮੁੰਦਰ ਦਾ ਵਿੱਚ ਆਉਂਦਾ ਤੇ ਲੋਕੀ ਨਹਾਉਂਦੇ ਉਹਦੇ 'ਚ।
ਹੂੰ ਓ ਯੈਸ।
ਤੇ ਆਹ ਦੇਖੋ, ਪੱਥਰਾਂ ਦਾ ਕੱਟ ਕੇ ਬਣਾਇਆ। ਤੁਹਾਨੂੰ ਥੱਲੇ ਲੈ ਆ ਥੱਲੇ ਜਾਣ ਨੂੰ ਇਹਨਾਂ ਨੇ ਵਾਕ ਬਣਾਈ ਹੈ। ਖੁੱਲਾ ਗੁਲਸ਼ਨ? ਪਰਲੀ ਸਾਈਡ ਉਹਨਾਂ ਬੰਦ ਕੀਤਾ ਬੀਚ, ਜਦੋਂ ਜ਼ਿਆਦੀਆਂ ਵੇਵਸ ਆਉਂਦੀਆਂ ਬੰਦ ਕਰ ਦਿੰਦੇ ਆ। ਲੈ ਡੱਡੂ ਬਣਾਇਆ ਦੇਖੋ ਜੀ, ਪੱਥਰ ਦੇ ਉੱਤੇ ਕੀਤੀ ਪੂਰੀ ਕਲਾਕ੍ਰਿਤੀ ਕਲਾਕ੍ਰਿਤੀ। ਆ ਪਹਿਲਾਂ ਆਪਾਂ ਉੱਪਰ ਹੀ ਉੱਥੇ ਖੜੇ, ਹੁਣ ਥੱਲੇ ਆਏ। ਤੇ ਆਹ ਪੂਲ ਆ ਜਿਹੜਾ ਆਪੇ ਪਾਣੀ ਨਾਲ ਭਰਦਾ, ਇਹਨਾਂ ਨੇ ਬੰਦ ਕੀਤਾ ਅੱਜ। ਆਪਾਂ ਜਿਆਦੀ ਅੱਗੇ ਆਪਾਂ ਕਹਿੰਦੇ ਚੱਲ ਨਹਾਉਣਾ ਸੀ ਤੇ ਪਰ ਆਹ ਦੇਖੋ, ਉਹ ਪਾਣੀ ਸਮੁੰਦਰ ਨਾਲ ਆਪੇ ਭਰ ਜਾਂਦਾ, ਆਪੇ ਵਿੱਚੋਂ ਨਿਕਲੀ ਜਾਂਦਾ। ਦੇਖੋ, ਇੱਥੇ ਲੋਕੀ ਨਹਾਉਂਦੇ ਹੁੰਦੇ ਆ, ਕਿਉਂਕਿ ਇਹ ਨਾ ਅਜੇ ਜਦੋਂ ਦੀਆਂ ਜੇ ਪਿੱਛੇ ਸਾਡੇ ਸਾਈਕਲੋਨ ਆਇਆ, ਉਸ ਤੋਂ ਬਾਅਦ ਇਹ ਸਾਰਾ ਸਿਸਟਮ ਜਿਹਾ ਹਿੱਲਿਆ ਇੱਥੋਂ ਦਾ, ਤੇ ਇਸ ਕਰਕੇ ਇਹਨਾਂ ਨੇ ਬੰਦ ਕੀਤਾ। ਆਵੇ ਵਰਕਰ ਲੱਗੇ, ਇਹਨੂੰ ਠੀਕ ਠੁਕ ਕਰ ਰਹੇ।
ਵਰਕਰਾਂ ਦੇ ਮੇਰੇ ਪਾਸੇ ਕੈਮਰਾ,
ਗੋਲਡ ਕੋਸਟ ਹੈ।
ਵਰਕਰਾਂ ਦੇ ਮੇਰੇ ਪਾਸੇ ਕੈਮਰਾ ਘੁਮਾਤੇ, ਵਰਕਰ ਲੱਗੇ।
ਵਰਕਰ ਲੱਗੇ ਹੋਏ, ਵਰਕਰ ਆਵੇ ਆ, ਸੁਪਰਵਾਈਜ਼ਰ ਸਾਹਿਬ ਆਏ ਜਾਇਜ਼ਾ ਲੈਣ। ਇਹ ਕੂਲਨ ਗਾਟੇ ਤੇ ਗੋਲਡ ਕੋਸਟ ਸਿਟੀ ਦੀਂਦੀ ਸਾਰੀ। ਉਹ ਦੇਖ, ਇੰਨੀ ਦੂਰ ਹੈ ਆਪਾਂ।
ਚੱਲਦੇ ਆ
ਇਹ ਕੀ ਹੋ ਰਿਹਾ?
ਬਲਜਿੰਦਰ।
Car wash.
ਭਾਈ, ਸ਼ੀਸ਼ੇ ਤੇ ਵਧੀਆ ਦਿਖਦਾ ਨਹੀਂ, ਕਹਿੰਦੇ ਵੀਡੀਓ ਨਹੀਂ ਵਧੀਆ ਬਣਦੀ।
ਹਾਂ, ਆ ਬਲਜਿੰਦਰ, ਆ ਮੇਰਾ ਹੱਥ ਨਹੀਂ ਗਿਆ ਇੱਥੇ। ਹਾਂ, ਫਿਰ ਆ ਗਿਆ।
ਚਿਪਸ ਖਾ ਰਿਹਾ, ਚਿਪਸ।
ਜਾ ਰਹੇ ਆ ਜੀ ਮਿਨੀਅਨ ਫਾਲ, ਤੇ ਇਹ ਆਪਣੇ ਬ੍ਰਿਸਬੇਨ ਤੋਂ ਤਕਰੀਬਨ ਢਾਈ ਘੰਟੇ ਦੀ ਡਰਾਈਵ ਤੇ ਆ। ਜਦੋਂ ਤੁਸੀਂ ਸਿਡਨੀ ਜਾਓ ਤੇ ਰਸਤੇ 'ਚ ਕੌਪਸ ਹਾਰਬਰ ਤੇ ਬ੍ਰਿਸਬੇਨ ਦੇ ਵਿਚਕਾਰ ਹੈ ਮਿਨੀਅਨ ਫਾਲ। ਥੋੜਾ ਜਿਹਾ ਤੁਹਾਨੂੰ ਸਾਈਡ ਤੇ ਜਾਣੀ ਪੰਤਾਲੀ ਕੁ ਮਿੰਟ ਹਾਈਵੇ ਤੋਂ ਅੰਦਰ ਨੂੰ ਆਉਣਾ ਪੈਂਦਾ, ਤੇ ਰਸਤੇ 'ਚ ਆ ਸਿੰਗਲ ਹੀ ਰੋਡ ਆ, ਪਰ ਬਹੁਤ ਸੋਹਣਾ ਰੋਡ ਆ, ਆਸੇ-ਪਾਸੇ ਪਹਾੜ ਆ ਤੇ ਬਹੁਤ ਵਧੀਆ ਨਜ਼ਾਰਾ ਆ ਡਰਾਈਵ ਦਾ। ਹੁਣ ਅੱਗੇ ਤੁਹਾਨੂੰ ਮਿਨੀਅਨ ਫਾਲ ਤੇ ਜਾ ਕੇ ਉੱਥੇ ਹੀ ਰੁਕਣਾ ਵਾ, ਚਾਹ ਪਾਣੀ ਪੀਵਾਂਗੇ ਤੇ ਕੁਲਚੇ ਬਣਾਏ ਇਹਨਾਂ ਨੇ। ਤੇ ਕੁਲਚਾ ਦੂਸਰਾ ਸਟਾਪ ਹੈ ਜੀ, ਤੇ ਹੁਣ ਅਸੀਂ ਰੁਕੇ ਆ ਮਿਨੀਅਨ ਫਾਲ ਤੇ। ਤੇ ਫਾਲ ਆ ਬੜਾ ਸੋਹਣਾ, ਪਿੱਛੇ ਸਾਰਾ ਆਪਣਾ ਟੱਬਰ ਆ। ਨਿਊ ਸਾਊਥ ਵੇਲ ਤੇ ਕੁਈਨਸਲੈਂਡ ਦੇ ਫਾਲ ਤੇ ਦੇਖੇ, ਇੱਥੇ ਪਹਿਲੀ ਵਾਰ ਆਏ। ਅੱਗੇ ਇੱਕ ਵਾਰੀ ਇੱਥੇ ਆਏ ਸੀ ਤੇ ਰਾਜ ਰਸਤਾ ਬੰਦ ਸੀ, ਫਿਰ ਮੁੜ ਗਏ ਸੀ।
I just we never came here.
ਇੱਧਰ ਦੇਖੋ ਆ ਪਿੱਛੇ
I have. Not with you guys.
ਇੱਧਰੋਂ ਪਾਣੀ ਆ ਰਿਹਾ।
ਮੈਂ ਆਈ ਨਹੀਂ, ਮੈਂ ਸਾਈਕਲ ਤੇ ਮੈਂ
ਉਹ ਕਹਿੰਦਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਪਾਣੀ ਆਉਂਦਾ ਕਿੱਥੋਂ ਹੈ?
Katie like it's Katie like
ਤੇਰੀ
ਜ਼ਿਆਦਾ ਹੀ ਉੱਚਾ ਹੀ। ਮਾਈ ਗੋਡ,
ਓਹੋ, ਭੈਣ ਜੀ ਡਰੀ ਜਾਂਦੇ ਥੱਲੇ।
ਬਹੁਤ ਜ਼ਿਆਦਾ ਹੀ ਉੱਚਾ ਬਲਜਿੰਦਰ।
ਕਿਆ ਬਾਤ ਹੈ।
ਕਿੰਨਾ ਲੱਗਦਾ? ਓ ਮਾਈ ਗੋਡ,
ਆਹ ਦੇਖ, ਆ ਬੱਦਲਾਂ ਦੇ ਵਿੱਚ ਹੀ ਵੜ ਗਏ ਆ। ਉਹ ਦੇਖ,
ਵਾਹਿਗੁਰੂ ਵਾਹਿਗੁਰੂ, ਬੱਦਲਾਂ ਦੇ ਵਿੱਚ ਵੜ ਗਏ।
ਉਹ ਬੱਦਲ ਆਵੇ ਨਾਲ ਹੀ ਤੇ ਬੱਦਲ ਆ ਦੇਖ।
ਉਹਦੇ ਉੱਪਰ ਬੱਦਲ ਦੇ ਥੱਲੇ ਨਹਾ ਰਹੇ ਨੇ ਨਹੀਂ?
ਆ ਦੇ, I think ਥੱਲੇ ਨਹੀਂ ਜਾ ਸਕਦੇ ਹੋਣੇ, ਬਾਹਲਾ ਜ਼ਿਆਦਾ ਹੀ।
ਮੇਰਾ ਉੱਪਰ ਕੁਝ ਹੁੰਦਾ।
ਥੱਲੇ ਥੱਲੇ ਦੇਖਦੇ ਫੀਲਿੰਗ ਇਹੀ ਆਉਂਦੀ ਹੈ ਨਾ ਵੀ ਇਹ ਨਾਲ ਹੀ ਦੇ ਗਏ ਆਪਾਂ।
ਆ ਦੇ ਲੋ ਜੀ, ਆਹ ਫਾਲ ਦੇਖਣ ਵਾਸਤੇ ਅਸੀਂ ਸੋਚਿਆ ਥੱਲੇ ਲੋਕ ਸ਼ਾਇਦ ਜਾਂਦੇ ਨਹੀਂ, ਤੇ ਪਰ ਆਹ ਦੇਖੋ ਲੋਕ ਤੁਰੇ ਫਿਰਦੇ ਥੱਲੇ।
ਉਹ ਆਪਾਂ ਵਾਕਿੰਗ ਟਰੈਕ ਹੈਗੀ ਇੱਕ ਜਾਣ ਲਈ ਥੱਲੇ।
ਆਹ ਦੇਖੋ ਥੱਲੇ ਤੁਸੀਂ ਜਾ ਸਕਦੇ ਆ, ਵਾਕਿੰਗ ਟਰੈਕ ਆ। ਪੂਰੇ ਦਿਨ ਦਾ ਹੀ ਟੂਰ ਟਾਈਮ ਲੱਗਣਾ ਕਿਸੇ ਦਿਨ। ਪਿੱਛੋਂ ਉਧਰੋਂ ਪਾਣੀ ਆ ਰਿਹਾ ਤੇ ਇੱਧਰ ਜਾਂਦਾ।
ਓ ਪਾਪਾ, ਪਾਪਾ।
ਹੂੰ ਪੰਜ ਨਾਨਾ, ਪੰਜ ਨਾਨਾ ਤੇ ਕਰਨਾ ਬਣਦਾ ਕਿ ਨਹੀਂ?
ਰਹਿਣ ਦੋ।
ਆਹ ਓਹੋ, ਸਹੀ ਗੱਲ ਯਾਰ, ਨਜ਼ਾਰਾ ਆ ਗਿਆ ਹਰਜਸ, ਬਹੁਤ ਜ਼ਿਆਦਾ ਠੰਡਾ ਪਾਣੀ।
ਜੂਤਾ।
ये क्या कर रहे हो वश? ये वश मैं मैं तुम्हें श्राप देता हूँ।
ਓਏ
ਓਏ ਪਲਾਸਟਿਕ ਸੁੱਟਤੀ ਜਾਣ। ਵਸ਼ ਸੇ ਆਪਣਾ ਵਸ਼।
ਓਏ,
ਰੋਕੋ ਸਰ, ਰੋਕੋ।
ਬਹੁਤ ਯਾਰ, ਬਹੁਤ ਜ਼ਿਆਦਾ। ਆ ਜੀ ਆਪਣਾ ਪਹਿਲਾ ਸਟਾਪ।
ਓਹ, ਇੰਨੇ ਸੈਟੀਸਫਾਈਂਗ ਹੈ ਨਾ।
ਤੇ ਕੀ ਬਣ ਰਿਹਾ ਭੈਣ ਜੀ ਇਹ?
ਦੋ ਫੜਾਈ।
ਆਲੂ ਕੁਲਚਾ,
ਆ ਦੇਖੋ, ਦੇਖੋ।
ਆਲੂ ਵਾਲੇ ਪਰੌਂਠੇ।
ਅਨੀਅਨ ਪਰਾਂਠਾ।
ਆ ਫਿਨਿਸ਼।
ਅੱਜ ਹੀ ਪਹਿਲੀ ਵਾਰੀ ਟਰਾਈ ਕਰਨ ਲੱਗੇ ਆ। ਇਹ ਪਰੌਂਠੇ ਬਣੇ ਹੋਏ ਤਿਆਰ ਹੋਏ ਪਏ ਨੇ, ਬਸ ਗਰਮ ਕਰਕੇ ਕਹਿੰਦੇ ਦਹੀਂ ਲਿਆਂਦਾ ਨਾਲ ਖਾਣੇ ਨੇ। ਆਹ ਮੂੰਹ 'ਚ ਪਾਣੀ ਆ ਰਿਹਾ ਮੇਰੇ ਤਾਂ ਗੋਭੀ ਵਾਲਾ ਦੇਖ ਕੇ।
ਆ ਦੇਖੋ ਦਹੀਂ। ਏ ਦੇਖੋ
ਭਾਜੀ, ਆਹ ਦੇਖ ਤਾਂ
ਉਹ ਵੀ ਦਿਖਾਈ।
ਦਹੀਂ।
ਕਿੰਨਾ ਆਲੂ ਵਾਲਾ ਵੀ ਹੈਗਾ, ਆਲੂ ਵਾਲਾ ਬਸ।
ਗੋਭੀ ਵਾਲਾ ਦੇਖੋ ਆਲੂ।
ਗੋਭੀ ਵਾਲਾ ਨਹੀਂ, ਸੌਰੀ,
ਆਪਾ ਆਲੂ ਵਾਲਾ,
ਓ ਮਾਈ ਗੋਡ,
ਕੁਲਸ਼ਾਨ ਨੇ ਤੇ ਫੜ ਲਿਆ
ਗੋਭੀ ਵਾਲਾ ਆਹੀ ਤਾਂ ਨਹੀਂ।
ਆਲੂ ਦਾ ਫਰਸਟ ਕੁਲਚਾ।
ਤੇਰੇ 'ਚ ਗੋਭੀ।
ਆ ਜਾਂਦਾ ਮੱਲਾ ਦਾ ਗੋਭੀ ਤੇ ਚੱਕਿਆ ਤਾਂ ਸਮੇਂ ਸੀਗਾ।
ਪਰੌਂਠਿਆਂ ਤੋਂ ਬਾਅਦ ਫਿਰ ਚਾਹ ਨੂੰ। ਮਾਹੌਲ ਬਹੁਤ ਸੋਹਣਾ ਵਾ, ਬਹੁਤ ਸੋਹਣਾ ਵੈਦਰ ਆ।
ਪਲੇਟਾਂ ਲੈ ਕੇ ਬਹਿ ਗਏ ਸਾਰੇ।
ਮੈਂ ਗਾਲ ਘੋੜ ਦੇਣਾ ਜੀ ਗੋਭੀ ਨਾਲ।
ਹੈ ਨਹੀਂ ਗੋਭੀ ਦੇ।
ਚਾਹ ਫੈਂਟੇ ਬਿਨਾ ਪੀਣ ਦਾ ਕੋਈ ਸਵਾਦ ਨਹੀਂਗਾ।
ਆਹਾ,
ਆਹ ਇਹ ਇਹਨੂੰ ਕਹਿੰਦਾ ਫੈਂਟਾ।
ਬੱਲੇ ਭਾਜੀ। ਭਾਈ ਰੋਡ ਨਾਲ ਹੀ ਥੋੜੀ ਜਿਹੀ ਤੇ ਹੈਗੀ। ਮੈਂ ਕਿਹਾ
ਜਾ ਕੇ ਪੁੱਠੇ ਪਾਸੇ ਤੇ ਰੋੜੀ।
ਮੈਂ ਕਿਹਾ ਭਾਜੀ ਰੋਡ ਨਾਲ ਹੀ ਥੋੜੀ ਜਿਹੀ ਤੇ ਹੈਗੀ। ਪਿੱਛੇ ਕੁਰਬਾਨ ਹੋਣੀ ਸੌਂ ਗਏ ਆ ਟਾਈਮ ਨਾਲ ਹੀ। ਬਾਏ ਕੁਰਬਾਨ ਸੀ ਆ।
It is still two hour thirty minute left.
ਦੋ ਘੰਟੇ ਢਾਈ ਮਿੰਟ। ਹੁਣ ਸਾਡਾ ਤੀਜਾ ਸਟਾਪ ਹੈ ਜੀ ਦੋ ਘੰਟੇ ਢਾਈ ਮਿੰਟ ਤੇ, ਜਿਹੜਾ ਕੀ ਹੈਗਾ ਵਾ ਵੁਲਗੁਲਗਾ।
ਓਏ, ਕੁਰਬਾਨ ਉੱਠ ਗਿਆ। ਕੁਰਬਾਨ ਕਿੱਥੇ?
ਕੁਰਬਾਨ ਉੱਠ ਗਿਆ ਜੀ। ਕਿੱਥੇ ਜਾਣਾ ਕੁਰਬਾਨ ਆਪਾਂ? ਵੁਲਗੁਲਗਾ। ਅੱਛਾ,
ਫਿਰ ਫਿਰ ਸਿਡਨੀ।
ਫੇਰ ਸਿਡਨੀ। ਵੁਲਗੁਲਗੇ ਸਾਡੇ ਜੀ ਮਿੱਤਰ ਦਾ ਘਰ ਆ ਜਗਜੀਤ ਦਾ, ਤੇ ਉਹਦੇ ਆਪਾਂ ਘਰੇ ਜਾਣਾ, ਚਾਹ ਪਾਣੀ ਪੀਣਾ ਉੱਥੇ ਜਾ ਕੇ, ਤੇ ਫਿਰ ਆਪਾਂ ਅੱਗੇ ਚੱਲ ਪਾਉਣੇ ਆ। ਪਰ ਅੱਜ ਦੀ ਰਾਤ ਜਿਹੜੀ ਉਹ ਵੁਲਗੁਲਗੇ ਹੀ ਰੁਕਣਾ, ਉੱਥੇ ਫਾਰਮਾਂ 'ਚ ਜਾਵਾਂਗੇ।
Bumpy ride, bumpy ride,
ਆ ਪਹਾੜਾਂ 'ਚ ਆਏ ਆ।
road trip.
ਆ ਵੇਖੋ ਸਾਡੇ ਬੰਦੇ ਨੇ ਕਿੰਨੇ ਕਬੂਤਰ ਰੱਖੇ। ਉਹਦੇ ਹੈ
ਹਾਂ, ਲੱਟ ਕਰ ਦੋ ਫਲਾਈ ਦੇ। ਆਰੇ ਆਵੇ ਕਰ ਦੋ,
ਕੁਰਬਾਨ ਹੱਥ ਫੇਰ ਉੱਤੇ ਡਰੀ ਜਾਂਦਾ ਕੁਰਬਾਨ ਛਾਣ ਹੱਥ ਫੇਰ।
ਐਵੇਂ ਕਰ ਲੋ।
ਇਹ ਇਹ ਚੁੰਝ ਚੁੰਝ ਤਾਂ ਨਹੀਂ ਮਾਰਦੇ?
ਨੋ ਨੋ, ਇਹ ਤੇ ਬਹੁਤ ਪਿਆਰਾ ਜਾਨਵਰ ਹੈ।
ਠੀਕ ਹੈ।
ਉਹ ਫਿਰ ਦੇਖੀ, ਫਿਰ ਵੀ ਉਹ ਕਲੈਵਰ ਹੈ, ਉੱਡੀ ਨਾ ਜਾਵੇ ਕਿਤੇ। ਤੂੰ ਬਹੁਤ ਜ਼ੋਰ ਦੀ ਫੜਿਆ ਨਾ।
ਨਹੀਂ, ਉਹ ਫਿਰ ਛਾਲ ਮਾ- ਮਾਰਦਾ ਉੱਤੇ।
ਉੱਡ ਉੱਡ ਕੇ ਆ ਜਾਂਦੇ ਨੇ, ਵਾਪਸ ਆ ਜਾਂਦੇ ਨੇ।
ਹੱਥ ਫੇਰ ਉੱਤੇ।
ਉਹ ਦੇਖੀ ਕਿੰਨਾ ਸੌਫਟ ਹੈ, ਫੜ ਜੇ ਉਹ ਫੜਿਆ ਬਲਜਿੰਦਰ ਨੇ,
ਉਹ ਬੜੀ ਸਕੇਅਰਡ ਹੈ।
ਡਰੀ ਜਾਂਦੀਆਂ ਕੁੜੀਆਂ ਸਾਡੀਆਂ।
ਘੁੱਟ ਕੇ ਫੜਿਆ ਹੋਇਆ ਬਲਜਿੰਦਰ ਸਿੰਘ ਨੇ।
ਫੜਿਆ ਮੈਂ।
ਆ ਦੇਖ, ਓਹੋ, ਹਰ ਜਸ ਇਟਸ ਉਹਨਾਂ ਨੇ ਘੁੱਟ ਕੇ ਫੜਿਆ ਹੋਇਆ, ਨਹੀਂ ਚੁੱਟਦੇ।
ਛਣ ਘੁੱਟ ਕੇ ਫੜੀ, ਛੱਡਦਾ ਨਹੀਂ।
ਅੱਛਾ, ਉਹ ਹੋ ਜਾਣਾ ਉਹਨਾਂ ਚ, ਉੱਡ ਜਾਣਾ ਉਹਨੇ।
ਛਾਣ ਡਰੀ ਜਾਂਦਾ ਜੀ।
ਹਾਂ,
ਉੱਡ ਕੇ ਵਾਪਸ ਆ ਜਾਂਦੇ ਨੇ।
ਹੱਲਾ ਫੱਲਾ
ਦੋਨੋਂ ਹੱਥਾਂ ਨਾਲ ਫੜ, ਦੋਨੋਂ ਹੱਥਾਂ ਨਾਲ ਫੜ। ਦੋਵਾਂ ਹੱਥਾਂ ਨਾਲ ਫੜ, ਦੋਵਾਂ ਹੱਥਾਂ ਨਾਲ ਫੜ, ਦੋਵਾਂ ਹੱਥਾਂ ਨਾਲ ਫੜ।
ਆ ਗਿਆ ਜੀ।
Very good job Aman, ਕੀ ਬਾਤ ਹੈ, ਬਹੁਤ ਸੋਹਣੀ ਸਫਾਈ ਕਰ ਰਹੀ ਤੂੰ। ਐ ਚਿੱਟੇ ਕੱਢ ਦੇ,
ਹੋ ਵੀ ਰਹੀ ਆ।
ਕੋਈ ਰਵੇ ਨਾ ਦਾਗ। ਚੰਗਾ
ਸਾਡੇ ਵਾਲੀ ਤੇ ਵੀ ਮਾਰ ਦੇ ਮਾੜਾ ਜਿਹਾ।
ਤੁਹਾਡੇ ਵੀ ਮਾਰ ਦਿੰਦੇ।
ਇੱਧਰ ਭਾਜੀ ਜਾਂਦੇ, ਇੱਧਰ ਹੀ ਆਪ ਦੂਜੀ ਗੱਡੀ ਤੇ ਮਾੜਾ।
ਪੰਜ ਰੁਪਏ ਸ਼ੀਸ਼ਾ ਦੇ ਦਾਂਗੇ।
ਪੰਜ ਰੁਪਏ ਸ਼ੀਸ਼ਾ, ਪੰਜ ਰੁਪਏ।
ਇੱਥੇ ਰਾਤ ਰੁਕੇ ਆ ਜੀ ਗੁਰਜੀਤ ਸਿੰਘ ਦੇ ਘਰੇ, ਜਗਜੀਤ ਸਿੰਘ ਦੇ ਘਰੇ। ਤੇ ਹੁਣ ਅਸੀਂ ਫਾਰਮ 'ਚ ਜਾ ਰਹੇ ਹਾਂ, ਜਗਜੀਤ ਸਿੰਘ ਦੇ ਫਾਰਮ ਆ, ਖੀਰਿਆਂ ਦੇ ਫਾਰਮ ਆ, ਤੇ ਉੱਥੇ ਬੱਚਿਆਂ ਨੂੰ ਵਿਖਾਉਣਾ ਹੈ ਕਿਉਂਕਿ ਇਹਨਾਂ ਨੇ ਖੀਰੇ ਖਾਦੇ ਤੇ ਹੈਗੇ, ਵੇਖੇ ਨੀ ਲੱਗਦੇ ਕਿੱਦਾਂ। ਆਹ ਜੀ ਬਲਗੁਲਗੇ ਦੇ ਫਾਰਮ, ਖੀਰਿਆਂ ਦੇ, ਬਲੂਬੈਰੀਆਂ ਦੇ।
Wisdom. That's how you spell wisdom.
ਇੱਧਰ ਤੇ ਸੱਜੇ ਬੰਨੇ ਦਿਖਾ, ਜਿੰਨੀ ਲਗਭਗ ਬਲੂਬੈਰੀ ਆ ਇਹ ਇਲਾਕੇ 'ਚ ਜਾਂਦੀ ਆ
There's no um. There's no
Australia ਦੇ ਵਿੱਚ। ਇੱਧਰ ਬਹੁਤ ਜ਼ਿਆਦਾ ਬਲੂਬੈਰੀ ਫਾਰਮ ਤੇ ਸਾਰੇ ਫਾਰਮ ਜਿਹੜੇ ਪੰਜਾਬੀਆਂ ਦੇ ਆ। ਤੇ ਆ ਇਹਨਾਂ ਨੇ ਜਾਨਵਰਾਂ ਤੋਂ ਬਚਾਉਣ ਲਈ ਮੌਸਮ ਦਾ ਕਰਕੇ ਉੱਪਰ ਜਿਹੜੀ ਜਾਲੀ ਚਾੜੀ ਆ। ਇੱਧਰ ਕੇਲਿਆਂ ਦੇ ਫਾਰਮ ਆ, ਬਨਾਨਾ ਫਾਰਮ ਆ। ਤੇ ਲਗਭਗ ਜ਼ਿਆਦਾਤਰ ਇੱਥੇ ਜਿੱਦਾਂ ਬਲੂਬੈਰੀ, ਬਨਾਨਾ ਤੇ ਖੀਰੇ, ਬਲੈਕਬੈਰੀ, ਬਲੈਕਬੈਰੀ ਇਹਨਾਂ ਸਾਨੂੰ ਦਿੱਤੀ ਵੀ, ਅਸੀਂ ਰਸਤੇ 'ਚ ਖਾਵਾਂਗੇ।
ਬਲੈਕਬੈਰੀ ਖਾਧੀ, ਰਸਬੈਰੀ, ਰਸਬੈਰੀ।
ਇਹੀ ਦੇਖੋ ਇੱਕ ਇੱਕ ਵਾਲ ਨੂੰ ਕਿੰਨੇ ਕਿੰਨੇ ਖੀਰੇ ਲੱਗਿਆ, ਦੇਖ ਉਹ ਤੇਰੀ। ਹਾਂ ਤਾਜੇ। ਕੁਰਬਾਨ, ਕੁਰਬਾਨ, ਉਹ ਕੁਰਬਾਨ ਤੋੜ ਕੇ ਖਾਊਗਾ। ਹਾਂ ਜਬ ਜੀ ਆ ਗਈ ਬਾਹਰ ਵੀ ਕਿਤੇ ਕੰਡ।
ਖਾ ਸਕਦੇ ਹੋ ਤੋੜ ਕੇ?
ਹਾਂ ਕੁਰਬਾਨ, ਖਾ ਖਾ ਖਾਣਾ ਤੋੜ ਕੇ ਖੀਰਾ?
ਨਾ ਖਾਓ, ਕੰਡੇ ਲੱਗੇ ਆ।
ਭਾਜੀ ਲੈ ਆਏ ਤੋੜ ਕੇ।
ਕੰਡੇ ਲੱਗੇ, ਕਹਿੰਦੀ ਕੰਡੇ ਦੱਸਣ ਦੇ ਕਿੱਦਾਂ ਦੰਦਾਂ
ਮੈਂ ਖਾ ਲਓ।
ਆ ਦੇ, ਇਹਨੂੰ ਠੰਡ ਲੱਗਣ ਡਈ।
ਨਾਲ ਕੰਡੇ ਭੋਰਦੇ ਨੇ।
ਠੰਡ ਨਹੀਂ, ਧੁੱਪ ਲੱਗ ਰਹੀ।
ਕੁਰਬਾਨ ਤੋੜ ਕੇ ਖਾ ਲੈ ਇੱਕ,
ਤੋੜ ਲਾ ਵੇ।
ਆਪੇ ਤੋੜ ਕੇ ਖਾ ਲਾ। ਰੁਕ ਜਾ, ਰੁਕ ਜਾ, ਨਿਸ਼ਾਨ ਇਹਨੂੰ ਤੋੜਨ ਦੇ। ਆਹ ਤਾਲਾ ਤੋੜ ਕੇ।
ਪਾਪਾ
ਉਹ ਕੰਡੇ ਆ। ਮੈਂ ਕਰ ਲੂੰ, ਮੈਂ ਕਰ ਲੂੰ, ਮੈਂ ਤਾਲੂ।
ਕੰਡੇ ਨਹੀਂ ਆ। ਆਹ ਦੇਖੀ ਲੈ ਮੈਂ ਤੋੜਦਾ। ਹਾਂ ਤੂੰ ਤੋੜ ਲਾ। ਹਾਂ ਏਦਾਂ ਨਹੀਂ ਪੁੱਤ, ਟੇਢਾ ਰੁਕ ਤੋੜੀਦਾ।
ਆ ਦੇ, ਇਦਾਂ ਇਦਾਂ ਤਾਂ ਚੱਕ ਕੇ ਇਦਾਂ ਟੁੱਟ ਜਾਣਾ ਉੱਪਰ ਨੂੰ।
ਪਰ ਫਿਰ ਉਹਦੇ ਕੰਨ।
ਆ ਦੇ,
ਆ ਦੇਖ ਕੰਡ ਕੰਡ ਕੋਈ ਨਹੀਂ ਹੁੰਦਾ। ਆ ਦੇ। ਹੂੰ
ਉਹਨੂੰ ਤੋੜਨ ਦਾ ਤਰੀਕਾ ਨਾ।
ਪਾਪਾ, ਤੁਸੀਂ ਵੇਲੀ ਕਰੋ।
ਹਾਂ
ਲੈ ਤੂੰ ਉਹੀ ਖਾ ਲਾ ਨਾ ਇੱਕ।
ਕੀ ਚੱਲ ਇੱਕ ਤੋੜ ਦੇਣਾ ਇਹਨੂੰ। ਕਿਹੜਾ ਤੋੜ ਦੇਣਾ? ਆ ਜਾ
ਵੱਡਾ।
ਇਹ ਮਿੱਟੀ ਚ ਪ- ਕੀ ਪਾਇਆ ਵਿੱਚ ਵਿੱਚ ਇਹਦੇ?
ਵੱਡਾ ਆਹ ਤੋੜਦਾ,
ਇਹਦਾ
ਇਹ ਆ
ਇਹ ਤੋੜਨਾ।
ਆ
ਦੇਖੋ,
ਵਿੱਚ ਪਾਣੀ ਵਾਲਾ ਹੁੰਦਾ ਹਨਾ।
ਆ ਲੈ।
ਕੰਡਾ ਲੱਗਣਾ, ਕੰਡਾ ਹੈ।
ਆ ਕੰਡੇ ਸਾਫ਼ ਹੋ ਜਾਂਦੇ ਆ। ਦੇ
ਹਾਂਜੀ।
ਕਿੰਨੇ ਸਾਫ ਹੁੰਦੇ।
ਆ ਦੇਖ ਹੋ ਗਏ।
ਨਹੀਂ ਹੋ ਗਏ।
ਆ ਦੇਖ ਮੈਂ ਹੱਥ ਮਾਰਨਾ, ਮੈਨੂੰ ਤੇ ਕੰਡੇ ਲੱਗਦੇ ਨਹੀਂ।
ਖਾ ਲਓ। ਕਿੱਧਰ ਸਾਈਡ?
Blackberry farm.
ਦੇਖਦੇ ਆਂ।
ਆਹ ਖਾਣੀ ਭਾਈ ਆ ਬੱਕ ਬੱਕ ਕੱਲ ਤੋੜੀ ਆ, ਇਹੀ ਤੋੜੀ ਆ।
ਆ ਦੇਖ।
ਨਹੀਂ, ਸਹੀ ਆ ਜਿਹੜੀ
ਆ ਦੇਖੋ ਪੱਕੀਆਂ ਜਿਹੜੀਆਂ। ਖਾ ਛਣ, ਕੱਲ ਖਾਧੀ ਸੀ ਨਾ?
ਇਹ ਹੱਥਾਂ ਨਾਲ ਹੀ ਤੋੜਦੇ ਸਾਰੀਆਂ।
ਖਾ ਫਿਰ।
ਹਾਂਜੀ।
ਵਾਹ ਵਾਹ ਜੀ ਵਾਹ। ਕੁਰਬਾਨ ਤੂੰ।
ਕੀ?
ਐਵੇਂ ਤੋੜੀ ਜਾਂਦੀ ਹੈ, ਇਹ ਦੇਖੋ,
ਕੀ?
ਹੈਂ।
ਇਹ ਐਵੇਂ ਐਵੇਂ ਤੋੜ ਕੇ ਐਵੇਂ ਖਾਧੀ ਜਾਂਦੀ ਹੈ।
ਇੱਕ ਹੋਰ। Who wants the next one?
ਜਿਹੜੀ ਆ ਖੱਟੀ ਹੋਣੀ ਆ,
ਆਹ ਦੇਖੋ,
ਆਰੀ।
ਜਿਹੜੀ ਮਾੜੀ ਲਾਲ ਆ ਨਾ, ਉਹ ਖੱਟੀ ਹੋਣੀ।
ਇਹ ਬਲੂਬੇਰੀ ਐਵੇਂ ਲੱਗਦੀ ਹੈ ਤੇ ਜਦੋਂ ਕਾਲੀ ਹੋ ਜਾਂਦੀ ਹੈ, ਉਸ ਟਾਈਮ ਤੋੜੀ ਜਾਂਦੀ ਹੈ ਇਹ,
ਥੋੜੀ ਬਲੈਕ ਥੋੜਾ
ਹੂੰ
ਤੇ ਤੋੜ ਕੇ ਖਾਧੀ ਜਾਂਦੀ ਹੈ।
ਗਾਹਾਂ ਅੱਗੇ ਹੋ ਜਾ, ਅੱਗੇ ਹੋਣੀ ਵਧੀਆ।
ਮੈਂ ਜਿਹੜਾ ਰੈੱਡ ਹੁੰਦਾ ਉਹ ਨਾ ਖਾਓ, ਖੱਟੀ ਆ।
ਹਾਂ, ਰੈੱਡ ਖੱਟੀ।
ਤੋੜ ਤੋੜ ਖਾ ਰਹੇ ਸੀਗੇ, ਪਿੱਛੇ ਕਹਿੰਦੇ ਆਵਾਜ਼ ਆਈ, ਕਹਿੰਦੇ ਸਪਰੇਅ
ਹਾਂ,
ਆ ਹਲੋ।
ਕੀਤੀ ਹੋਈ ਹੈ। ਮੈਂ ਹੁਣ ਤਾਂ ਖਾ ਰਹੀਆਂ ਨੇ, ਪਰ ਪਰ ਕਹਿੰਦੇ ਨਹੀਂ ਕੀਤੀ ਹੈਗੀ, ਇੱਧਰ ਨਹੀਂ ਕੀਤੀ, ਬਚਾਅ ਹੋ ਗਿਆ।
ਗੱਡੀ ਗੱਡੀ 'ਚ ਡੈਡ ਹੋ ਗੱਡੀ 'ਚ ਡੈਡ ਹੋ ਜਾ ਕੰਮ। ਗੱਡੀ ਚਲਾਉਂਦੇ ਚਲਾਉਂਦੇ ਕਹਾਂ ਕੀ ਹੋ ਗਿਆ।
ਆ ਦੇ
ਓਏ ਅੱਗੇ ਚਿੱਕੜ ਜੇ। ਹਾਂ, ਸਭ ਪਰਿਵਾਰ ਬੇੜੇ ਚੜਾ ਦੇਣਾ।
ਆ ਦੇਖੋ ਕਿੱਡਾ ਵੱਡਾ ਫਾਰਮ ਹੈ।
ਫੋਟੋ ਖਿੱਚ ਲਈ ਖੁਸ਼ੀ ਤੁਸੀਂ ਆਪਣੀਆਂ।
ਜਿਹੜੀ ਪਾਪਾ ਜਿਹੜੀ ਪਾਪਾ ਥੋੜੀ ਜਿਹੀ ਰੈੱਡ ਅੰਦਰ, ਉਹ ਨਹੀਂ ਖਾਣੀ।
ਹੂੰ
ਬੜੀਆਂ ਸਵਾਦ ਆ। ਆ ਖਾ ਸਕਦੇ ਨੇ।
ਯੈਸ।
ਧਰਮਿੰਦਰ ਭਾਜੀ
ਪਾਪਾ, ਚਲਾ ਲਓ ਪਲੀਜ਼।
ਕੁਇਡ ਬਾਈਕ ਦਾ ਮਜ਼ਾ ਲੈਂਦੇ ਹੋਏ, ਫਾਰਮ ਬਾਈਕ।
ਹੈ ਬਲਜਿੰਦਰ,
ਨਾ ਨਾ, ਬਸ ਮੈਨੂੰ
ਬਲਜਿੰਦਰ ਭਾਜੀ ਤੇਰੇ ਸਟੰਟ ਦਿਖਾ।
ਭਾਜੀ ਬਾਲੀਵੁੱਡ ਦੇ ਸਟੰਟ ਦਿਖਾ ਰਹੇ, ਟੌਮ ਕਰੂਜ਼ ਬਣਿਆ ਪਿਆ। ਉੱਧਰ ਦੇਖੋ ਬਈ, ਆਹ ਦੇਖ ਰੱਸੀਆਂ ਪਈਆਂ ਇੱਧਰ। ਆਹ ਦੇਖੋ ਬਿਲਕੁਲ। ਓਹੋ, ਡਿੱਗ ਪਈ ਹੱਥੋਂ। ਆ ਦੇਖ ਇੱਕ ਇਹ ਸਾਡੇ ਬਲਗੁਲਗੇ ਦਾ ਗੁਰਦੁਆਰਾ ਸਾਹਿਬ ਆ। ਇੱਧਰ ਕੁਰਬਾਨ ਪਿੱਛੇ ਹੋ ਗਏ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਇਹਨਾਂ ਨੇ। ਤੇ ਜਦੋਂ ਵੀ ਕੋਈ ਸਿਡਨੀ ਜਾਂਦਾ, ਲਗਭਗ ਸਾਰੇ ਇੱਥੇ ਰੁਕ ਕੇ ਜਾਂਦੇ, ਕਿਉਂਕਿ ਇਹ ਅੱਧ ਜੇ ਚ ਆ ਜਾਂਦਾ ਸਿਡਨੀ ਦੇ। ਤੇ ਆਪਾਂ ਵੀ ਗੁਰੂ ਘਰ ਨਤਮਸਤਕ ਹੋ ਕੇ ਫਿਰ ਅੱਗੇ ਚਾਲੇ ਪਾਉਣੇ, ਫਿਰ ਆਪਾਂ ਪੋਰਟ ਮੈਕੁਆਰੀ ਰੁਕਾਂਗੇ। ਸ਼ਾਨਦਾਰ ਇਮਾਰਤ ਬਣਾਈ ਹੈ।